ਤੁਹਾਨੂੰ ਪਤਾ ਬਾਣੇ ਵਾਲੇ ਜਿਹੜੇ ਬੰਦੇ ਆ, ਛੇਤੀ ਸਾਨੂੰ ਕੋਈ ਕੰਮ ਨਹੀਂ ਦਿੰਦਾ ਹੈਗਾ। ਜੇ ਕੰਮ ਤੇ ਬੁਲਾਉਂਦੇ ਆ ਤੇ ਅਗਲੇ ਕਹਿੰਦੇ ਬਾਣਾ ਤਾਰ ਕੇ ਆਉਣਾ ਪੈਣਾ, ਕੁੜਤਾ ਪਜਾਮਾ ਜਾਂ ਪੈਂਟ ਸ਼ਰਟ ਪਾ ਕੇ ਆਓ। ਤੇ ਸਾਡੇ ਹੁਣ ਭਾਈ ਸਾਹਿਬ ਸੀਗੇ, ਕਹਿੰਦੇ ਆਪਣੇ ਕੋਲ ਤਾਂ ਪੁਰਾਤਨ ਆਪਣੀ ਕਿਰਤ ਹੈਗੀ ਆ, ਕਿਉਂ ਨਾ ਆਪਾਂ ਇਹੀ ਕਰੀਏ। ਜਿਹੜੇ ਆਪਾਂ ਪੀਂਦੇ ਆ ਕੋਲਡ ਡਰਿੰਕਾਂ ਵਗੈਰਾ, ਉਹ ਕਰਦੀਆਂ ਨੇ ਸਰੀਰ ਨੂੰ ਨਾਸ, ਖਰਾਬ ਕਰਦੀਆਂ ਨੇ ਸਰੀਰ ਨੂੰ ਆਪਣੇ। ਇਹ ਜਿਹੜੀ ਚੀਜ਼ ਆ, ਇਹ ਤੁਹਾਡੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਇਹਨੇ ਫਾਇਦਾ ਹੀ ਫਾਇਦਾ ਕਰਨਾ। ਇਹਨੇ ਤੁਹਾਡੇ ਸਰੀਰ ਨੂੰ ਤਾਕਤ ਦੇਣੀ ਆ, ਅੱਖਾਂ ਨੂੰ ਤਾਕਤ ਦੇਣੀ ਆ, ਦਿਮਾਗ ਤੁਹਾਡਾ ਤੰਦਰੁਸਤ ਕਰਨਾ, ਸੋਚਣ ਸਮਝਣ ਦੀ ਤਾਕਤ ਵਧਾਉਂਦਾ ਇਹ। ਫਿਰ ਆਪਣੇ ਜਿਗਰ ਨੂੰ ਤਾਂ ਜਿਹੜੀ ਕਮਜ਼ੋਰ ਅੰਦਰ ਕਮਜ਼ੋਰੀ ਆ ਨਾ, ਕਮਜ਼ੋਰੀਆਂ ਸਾਰੀਆਂ ਦੂਰ ਕਰਦਾ। ਜਿੰਨੀ ਸਰੀਰ ਨੂੰ ਤੁਹਾਡੇ ਗਰਮੀ ਦੀ ਲੋੜ ਆ, ਉਨੀ ਇਹਨੇ ਗਰਮੀ ਦੇਣੀ ਆ। ਜਿੰਨੀ ਤੁਹਾਡੇ ਸਰੀਰ ਨੂੰ ਠੰਡਕ ਦੀ ਲੋੜ ਆ, ਉਨੀ ਇਹਨੇ ਠੰਡਕ ਪਹੁੰਚਾਉਣੀ ਆ। ਟੂ ਇਨ ਵਨ ਕੰਮ ਕਰਦਾ ਇਹ।
Ludhiana ਦੇ ਵਿੱਚ ਅੱਜ ਤੁਹਾਨੂੰ ਐਸੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਠੰਡੀ ਸ਼ਰਦਾਈ ਮਿਲਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅ, ਇਸ ਜਗ੍ਹਾ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਸਮੱਗਰੀਆਂ ਜਿਹੜੀਆਂ ਨੇ ਇੱਥੇ ਰੱਖੀਆਂ ਗਈਆਂ ਨੇ। ਅ, ਇੱਥੇ ਅ, ਖਾ ਅ, ਇੱਥੇ ਬਾਬਾ ਜੀ ਵੱਲੋਂ ਜਿਹੜੀਆਂ ਨੇ ਅ, ਸ਼ਰਦਾਈ ਜਿਹੜੀ ਹੈ ਵਰਤਾਈ ਜਾਂਦੀ ਹੈ। ਅ, ਸ਼ਰਦਾਈ ਅ, ਕਿੱਥੋਂ ਸ਼ੁਰੂ ਹੋਈ ਸੀ, ਕਿੱਦਾਂ ਕਿੱਥੋਂ ਸ਼ੁਰੂ ਹੋਈ ਸੀ, ਅ, ਕਿੱਦਾਂ ਬਣਾਈ ਜਾਂਦੀ ਹੈ, ਇਹ ਸਾਰੀ ਜਾਣਕਾਰੀ ਤੁਹਾਨੂੰ ਨਾਲ ਸਾਂਝੀ ਕਰਾਂਗੇ, ਅ, Ludhiana Live ਦੇ ਰਾਹੀਂ ਤੋਂ ਸਾਂਝੀ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅ, ਜਿਹੜੀ ਠੰਡੀ ਸ਼ਰਦਾਈ ਤਾਂ ਚਲੋ ਸਾਰੇ ਬਣਾਉਂਦੇ ਨੇ, ਪਰ ਇਹਦਾ ਮਹੱਤਵ ਤੇ ਬਣਦੀ ਕਿੱਦਾਂ ਹੈ, ਇਹ ਸਾਨੂੰ ਸਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਇਹ ਜਿਹੜੀ ਨਿਹੰਗ ਸਿੰਘ ਫੌਜਾਂ ਬਣਾਉਂਦੀਆਂ ਨੇ ਨਾ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਨਿਹੰਗ ਸਿੰਘਾਂ ਬਣ- ਆਪਣੇ ਬਣਾਉਂਦੇ ਨੇ, ਉਹ ਪੂਰੀ ਮਰਿਆਦਾ ਦੇ ਵਿੱਚ ਬਣਦੀ ਹੈ ਇਹ। ਆਪ ਜੀ ਪਿੱਛੇ ਦੇਖ ਰਹੇ ਹੋਵੋਗੇ ਬਾਬਾ ਦੀਪ ਸਿੰਘ ਜੀ ਦੀ ਆ ਫੋਟੋ ਲੱਗੀ ਆ ਆਪਣੇ ਮਗਰ, ਉਹ ਵੀ ਸੰਗਤਾਂ ਨੂੰ ਐਂ ਛਕਾ ਰਹੇ ਆ। ਤੇ ਸਾਨੂੰ ਫਿਰ ਤੁਹਾਨੂੰ ਪਤਾ ਬਾਣੇ ਵਾਲੇ ਜਿਹੜੇ ਬੰਦੇ ਆ, ਛੇਤੀ ਸਾਨੂੰ ਕੋਈ ਕੰਮ ਨਹੀਂ ਦਿੰਦਾ ਹੈਗਾ। ਜੇ ਕੰਮ ਤੇ ਬੁਲਾਉਂਦੇ ਆ ਤੇ ਅਗਲੇ ਕਹਿੰਦੇ ਬਾਣਾ ਤਾਰ ਕੇ ਆਉਣਾ ਪੈਣਾ, ਕੁੜਤਾ ਪਜਾਮਾ ਜਾਂ ਪੈਂਟ ਸ਼ਰਟ ਪਾ ਕੇ ਆਓ। ਤੇ ਸਾਡੇ ਹੁਣ ਭਾਈ ਸਾਹਿਬ ਸੀਗੇ, ਕਹਿੰਦੇ ਆਪਣੇ ਕੋਲ ਤਾਂ ਪੁਰਾਤਨ ਆਪਣੀ ਕਿਰਤ ਹੈਗੀ ਆ, ਕਿਉਂ ਨਾ ਆਪਾਂ ਇਹੀ ਕਰੀਏ। ਤੇ ਮਹਾਰਾਜ ਨੇ ਸੋਝੀ ਦਿੱਤੀ ਸਾਨੂੰ, ਫਿਰ ਉਹਨਾਂ ਨੇ ਇਸ ਪਾਸੇ ਲਾਇਆ, ਕਿਉਂਕਿ ਛਾਉਣੀਆਂ 'ਚ ਤਾਂ ਅਸੀਂ ਤਿਆਰ ਕਰਦੇ ਰਹੀਦਾ ਸੀਗਾ। ਛਾਉਣੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਟਾਈਮ ਇਹ ਤਿਆਰ ਹੁੰਦੀ ਆ। ਸਵੇਰੇ ਤੜਕੇ ਚਾਰ ਵਜੇ ਰਗੜਾ ਲੱਗਦਾ, ਉਹ ਤੋਂ ਬਾਅਦ ਫਿਰ ਦੁਪਹਿਰ ਨੂੰ, ਫਿਰ ਸ਼ਾਮ ਨੂੰ, ਫਿਰ ਜੇ ਜ- ਮਤਲਬ ਸੰਗਤ ਜਿਹੜੀ ਆਉਂਦੀ ਆ ਉਹਨਾਂ ਨੂੰ ਛਕਾਉਣ ਵਾਸਤੇ ਵੀ ਤਿਆਰ ਕਰੀ ਜਾਂਦੀ ਆ। ਸਾਨੂੰ ਫਿਰ ਬਿਜ਼ਨਸ ਦਾ ਸੀਗਾ, ਸਾਨੂੰ ਭਾਈ ਸਾਹਿਬ ਕਹਿੰਦੇ ਕਿਉਂ ਨਾ ਆਪਾਂ ਕੰਮ ਹੀ ਕਰ ਲਈਏ, ਨਾਲੇ ਇੱਕ ਤਾਂ ਭਲਾ ਹੋ ਜਾਊਗਾ। ਇੱਕ ਜਿਹੜੀ ਚੀਜ਼ ਆ ਨਾ, ਇਹ ਬਹੁਤ ਹੀ ਜ਼ਿਆਦਾ ਬੈਸਟ ਆ। ਇੱਕ ਇਹ 'ਚ ਭਲਾ ਵਾ, ਇੱਕ ਸਾਨੂੰ ਬਿਜ਼ਨਸ ਮਿਲ ਗਿਆ, ਦੋ ਕੰਮ ਹੋ ਗਏ ਸਾਡੇ।
ਜਿਹੜੇ ਆਪਾਂ ਪੀਂਦੇ ਆ ਕੋਲਡ ਡਰਿੰਕਾਂ ਵਗੈਰਾ, ਉਹ ਕਰਦੀਆਂ ਨੇ ਸਰੀਰ ਨੂੰ ਨਾਸ, ਖਰਾਬ ਕਰਦੀਆਂ ਨੇ ਸਰੀਰ ਨੂੰ ਆਪਣੇ। ਇਹ ਜਿਹੜੀ ਚੀਜ਼ ਆ, ਇਹ ਤੁਹਾਡੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਇਹਨੇ ਫਾਇਦਾ ਹੀ ਫਾਇਦਾ ਕਰਨਾ। ਹੋਰ ਹੋਰ ਕੀ ਕਹਿੰਦੇ ਜੀ ਆਪ ਜੀ?
ਬਾਬਾ ਜੀ, ਦੇਖਿਆ ਜਾਵੇ ਤੇ ਅ, ਸਿਹਤ ਨੂੰ ਬਹੁਤ ਫਾਇਦੇਮੰਦ ਦਿੰਦੀ ਹੈ ਸ਼ਰਦਾਈ। ਜੋ ਵੀ ਕੋਈ ਪੀਂਦਾ ਉਹਦੀ ਆਤਮਾ ਨੂੰ ਬੜੀ ਸ਼ਾਂਤੀ ਵੀ ਮਿਲਦੀ ਹੈ ਕਿ ਆਹ ਠੰਡੀ ਸ਼ਰਦਾਈ। ਗਰਮੀਆਂ 'ਚ ਤਾਂ ਵੈਸੇ ਹੀ ਬੜੀ ਸ਼- ਅ, ਸ਼ਾਂਤੀ ਮਿਲਦੀ ਹੈ। ਠੀਕ ਹੈ, ਤੇ ਇਸ ਸ਼ਰਦਾਈ ਦੀ ਸ਼ੁਰੂਆਤ ਕਿੱਥੋਂ ਹੋਈ ਸੀ?
ਸ਼ਰਦਾਈ ਦੀ ਸ਼ੁਰੂਆਤ ਤਾਂ ਇਹ ਬਾਬਾ ਦੀਪ ਸਿੰਘ ਜੀ ਨੇ ਹੀ ਕੀਤੀ ਸੀਗੀ। ਛੇਵੇਂ ਆਪਣੇ ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਨੂੰ ਬਾਬਾ ਜੀ ਆਪਣੇ ਹੱਥੀਂ ਛਕਾਉਂਦੇ ਹੁੰਦੇ ਸੀਗੇ ਸ਼ਰਦਾਈ ਰਗੜ ਕੇ। ਪਿੱਛੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਜਿਹੜਾ ਪੋਸਟਰ ਲੱਗਿਆ ਵਾ, ਇਹ ਉਸੇ ਸਥਾਨ ਦਾ ਵਾ ਜਿਹੜੀ ਜਗ੍ਹਾ ਤੇ ਬਾਬਾ ਜੀ ਖੁਦ ਰਗੜ ਕੇ ਸ਼ਰਦਾਈ ਛਕਾਉਂਦੇ ਹੁੰਦੇ ਸੀ ਆਉਣ ਜਾਣ ਵਾਲੀ ਸੰਗਤ ਨੂੰ। ਹੁਣ ਇਹ ਚੇ ਇਹ ਸੰਗਤ 'ਚ ਆਪਾਂ ਇੰਨੀ ਕਿਉਂਕਿ ਆਪਾਂ ਹੈਗੇ ਬਿਜ਼ਨਸ ਵਾਲੇ ਬੰਦੇ, ਫ੍ਰੀ ਤਾਂ ਆਪਾਂ ਵੰਡ ਨਹੀਂ ਸਕਦੇ, ਪਰ ਫ੍ਰੀ ਦੇ ਦਲ ਪੰਥਾਂ ਵਾਲੇ ਵੰਡਦੇ ਆ, ਕਿਉਂਕਿ ਉਹਨਾਂ ਕੋਲੇ ਫਿਰ ਮ- ਗੁਰੂ ਸਾਹਿਬ ਦੀ ਕਿਰਪਾ ਵਾ, ਬਹੁਤ ਬੋਰੀਆਂ ਦੀਆਂ ਬੋਰੀਆਂ ਹੀ ਆਉਂਦੀਆਂ ਉਹਨਾਂ ਕੋਲੇ, ਰਸਤਾਂ ਬਸਤਾਂ ਮਹਾਰਾਜ ਬੜੇ ਭੇਜਦੇ ਆ ਉੱਥੇ। ਉਹਨਾਂ ਦੇ ਤਾਂ ਘੋੜਿਆਂ ਨੂੰ ਵੀ ਉਹ ਬਦਾਮ ਛਕਾਉਂਦੇ ਨੇ ਜੀ, ਆਪ ਜੀ ਨੂੰ ਪਤਾ ਹੀ ਹੋਣਾ, ਤੁਸੀਂ ਦੇ- ਦੇਖਿਆ ਹੀ ਹੋਣਾ ਵਾ। ਤੇ ਸਾਨੂੰ ਬਿਜ਼ਨਸ ਸੀਗਾ। ਤੇ ਦੂਜੀ ਗੱਲ ਇਹ ਆ ਵੀ ਕਿਉਂਕਿ ਸਾਡੀ ਇਹ ਪੁਰਾਤਨ ਜਿਹੜੀ ਪੰਜਾਬ ਦੇ ਵਿੱਚ ਆ ਨਾ, ਇਹ ਪੁਰਾਤਨ ਰਹਿਤ ਆ, ਆਏ ਗਏ ਨੂੰ ਘਰੇ ਸ਼ਰਦਾਈ ਰਗੜ ਕੇ ਪਹਿਲਾਂ ਛਕਾਉਂਦੇ ਹੁੰਦੇ ਸੀਗੇ। ਅੱਜ ਕੱਲ੍ਹ ਕੀ ਹੋ ਗਿਆ, ਆਹ ਨਿੰਬੂ ਪਾਣੀ ਵੀ ਭੁੱਲ ਗਏ ਹੁਣ ਤਾਂ ਲੋਕੀ। ਨਿੰਬੂ ਪਾਣੀ ਬੜਾ ਬੈਸਟ ਸੀਗਾ, ਬਸ ਆਉਂਦੇ ਆ ਕੋਲਡ ਡਰਿੰਕ ਧਰ ਦਿੰਦੇ ਆ, ਫਿਰ ਬਾਅਦ ਚੋਂ ਚਾਹ ਧਰ ਦਿੰਦੇ ਆ। ਇੱਕ ਪਹਿਲਾਂ ਅੰਦਰੋਂ ਸੜ ਗਿਆ, ਉੱਤੋਂ ਚਾਹ ਨੇ ਸਾੜ ਦੇਣਾ ਅੰਦਰੋਂ।
ਉਹ ਸਿਹਤ ਨੂੰ ਬੜਾ ਨੁਕਸਾਨਦਾਇਕ ਦਿੰਦਾ।
ਨਿਰਾ ਹੀ ਨੁਕਸਾਨ ਆ, ਨਿਰਾ ਹੀ ਜ਼ਹਿਰ ਪੀਂਦੇ ਆ ਉਹ। ਇਹ ਹੈਗਾ ਅੰਮ੍ਰਿਤ। ਹੁਣ ਤੁਸੀਂ ਦੇਖ ਲਓ ਵੀ ਜ਼ਹਿਰ ਤੇ ਅੰਮ੍ਰਿਤ ਦੇ ਵਿੱਚ ਕਿੰਨਾ ਫਰਕ ਆ। ਇਹਨੇ ਤੁਹਾਡੇ ਸਰੀਰ ਨੂੰ ਤਾਕਤ ਦੇਣੀ ਆ, ਅੱਖਾਂ ਨੂੰ ਤਾਕਤ ਦੇਣੀ ਆ, ਦਿਮਾਗ ਤੁਹਾਡਾ ਤੰਦਰੁਸਤ ਕਰਨਾ, ਸੋਚਣ ਸਮਝਣ ਦੀ ਤਾਕਤ ਵਧਾਉਂਦਾ ਇਹ। ਫਿਰ ਆਪਣੇ ਜਿਗਰ ਨੂੰ ਤਾਂ ਜਿਹੜੀ ਕਮਜ਼ੋਰ ਅੰਦਰ ਕਮਜ਼ੋਰੀ ਆ ਨਾ, ਕਮਜ਼ੋਰੀਆਂ ਸਾਰੀਆਂ ਦੂਰ ਕਰਦਾ। ਜਿੰਨੀ ਸਰੀਰ ਨੂੰ ਤੁਹਾਡੇ ਗਰਮੀ ਦੀ ਲੋੜ ਆ, ਉਨੀ ਇਹਨੇ ਗਰਮੀ ਦੇਣੀ ਆ। ਜਿੰਨੀ ਤੁਹਾਡੇ ਸਰੀਰ ਨੂੰ ਠੰਡਕ ਦੀ ਲੋੜ ਆ, ਉਨੀ ਇਹਨੇ ਠੰਡਕ ਪਹੁੰਚਾਉਣੀ ਆ। ਟੂ ਇਨ ਵਨ ਕੰਮ ਕਰਦਾ ਇਹ।
ਤੇ ਅ, ਬਾਬਾ ਜੀ, ਅ, ਕਿੰਨੇ ਰੁਪਏ ਦੀ ਸ਼ਰਦਾਈ ਤੁਸੀਂ ਇੱਥੇ ਅ, ਦਿੰਦੇ ਹੋ ਤੇ ਕੀ ਲੋਕੇਸ਼ਨ ਕੀ ਤੁਹਾਡੀ?
ਆਪਾਂ ਇਹ ਪੰਜਾਹ ਰੁਪਏ ਦਾ ਗਲਾਸ ਇੱਥੇ, ਪੰਜਾਹ ਦਾ ਗਲਾਸ ਹੁੰਦਾ ਵਾ ਆਪਣੇ ਕੋਲ, ਇੱਕ ਬਾਟਾ ਹੁੰਦਾ ਵੱਡਾ ਸਰਬ ਲੋਹ ਦਾ, ਉਹ ਸੌ ਰੁਪਏ ਦਾ ਵਾ। ਤੇ ਲੋਕੇਸ਼ਨ ਆਪਣੀ ਆ ਬਾਬਾ ਦੀਪ ਸਿੰਘ ਗੁਰਦੁਆਰਾ ਦੇ ਬਿਲਕੁਲ ਸਾਹਮਣੇ, ਮ- ਆ ਮ- ਸਿੰਘ ਸਭਾ ਗੁਰਦੁਆਰਾ ਉਹਦੇ ਬਿਲਕੁਲ ਬਾਹਰ ਆਪਾਂ, ਮੱਕੜ ਸਾਹਿਬ ਵਾਲਾ ਗੁਰਦੁਆਰਾ ਵੱਜਦਾ ਇਹ, ਤੇ ਇਹਦੇ ਬਿਲਕੁਲ ਬਾਹਰ ਆਪਾਂ ਖੜ੍ਹੇ ਹਾਂ। ਜਿਹੜਾ ਮਰਜ਼ੀ ਆਵੇ, ਸਾਡੇ ਕੋਲ ਤਾਂ ਆਪਣੇ ਭਲਵਾਨ ਆਉਂਦੇ ਆ ਜਿੰਮ ਵਾਲੇ, ਛੋਟੇ ਛੋਟੇ ਬੱਚੇ ਵੀ ਆਉਂਦੇ ਆ। ਹੁਣ ਲੋਕਾਂ ਨੂੰ ਹੌਲੀ ਹੌਲੀ ਇਹ ਇਹਦੇ ਬਾਰੇ ਪਤਾ ਲੱਗ ਰਿਹਾ। ਸਾਡੇ ਕੋਲੇ ਤਾਂ ਸ਼ਾਮ ਨੂੰ ਪੂਰੀ ਭੀੜ ਲੱਗੀ ਹੁੰਦੀ ਆ।
ਸਵੇਰ ਦੇ ਟਾਈਮ ਪੂਰੀ ਭੀੜ ਲੱਗੀ ਹੁੰਦੀ ਆ। ਹੁਣ ਜਦੋਂ ਲੋਕਾਂ ਨੇ ਕੰਮਾਂ ਤੋਂ ਆਉਣਾ ਵਾ, ਜਾਂਦੇ ਹੋਏ ਛਕ ਕੇ ਜਾਣਾ। ਸ਼ਾਮ ਨੂੰ ਜਿੰਮ ਕਰਨ ਆਉਂਦੇ ਆ ਮੁੰਡੇ, ਡੰਡ ਬੈਠਕਾਂ ਕੱਢਦੇ ਆ ਜਾਂ ਪਲੇਟਾਂ ਚੱਕਦੇ ਆ, ਜਿਹੜੇ ਜ਼ੋਰ ਕਰਦੇ ਆ, ਉਹ ਆ ਕੇ ਜ਼ਰੂਰ ਛਕ ਕੇ ਫਿਰ ਜਾ ਕੇ ਵਰਜਿਸ਼ ਕਰਦੇ ਆ।
ਕਿੰਨੇ ਕੁ ਗਲਾਸ ਲੱਗ ਜਾਂਦੇ ਨੇ ਤੇ ਕਿੰਨੇ ਕੁ ਸਮੱਗਰੀ ਲੱਗ ਜਾਂਦੀ ਹੋਣੀ?
ਸਮੱਗਰੀ ਆ, ਅਸੀਂ ਕਦੇ ਇਹ ਨਾਪ ਨਾਪ ਤੋਲ ਨਹੀਂ ਕੀਤਾ ਹੈਗਾ, ਪਰ ਹਾਂ ਜਿੰਨਾ ਮਤਲਬ ਵੱਧ ਤੋਂ ਵੱਧ ਲੱਗ ਜੇ, ਅਸੀਂ ਲਾਗ ਲਾਗਤ ਦੇ ਕਦੇ ਗਿਣੀ ਨਹੀਂ ਹੈਗੀ। ਅਸੀਂ ਤਾਂ ਮਹਾਰਾਜ ਦੇ ਬਸ ਭਲੇ ਦੇ ਹੀ ਬੈਠੇ ਹਾਂ ਅਤੇ ਜਿੰਨਾ ਹੋ ਸਕੇ ਅਸੀਂ ਭਲਾ ਹੀ ਕਰਨਾ ਵਾ।
ਨਹੀਂ, ਅ, ਜਿਵੇਂ ਕਿ ਜੇ ਤੁਸੀਂ ਕਿਹਾ ਨਾ ਕਿ ਇੱਕ ਸਾਡਾ ਬਿਜ਼ਨਸ ਹੈ, ਠੀਕ ਹੈ ਨਾ, ਤੇ ਪਰ ਅ, ਕਈ ਹੁੰਦੇ ਨੇ ਕਿ ਸੇਵਾ ਕਰਦੇ ਨੇ ਤੇ ਸੇਵਾ ਦੇ ਤੌਰ ਤੇ ਸ਼ਰਦਾਈ ਪਿਲਾਉਂਦੇ ਨੇ।
ਹਾਂ, ਬਿਜ਼ਨਸ। ਜੀ ਜੀ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਸਾਡੀਆਂ ਜਿਹੜੀਆਂ ਛਾਉਣੀਆਂ ਨੇ ਨਾ, ਨਿਹੰਗ ਸਿੰਘ ਫੌਜਾਂ ਦੀਆਂ ਜਿਹੜੀਆਂ ਛਾਉਣੀਆਂ ਨੇ, ਉੱਥੇ ਆਮ ਚੱਲਦਾ ਵਾ। ਜਿਹੜਾ ਮਰਜ਼ੀ ਜਿਹੜਾ ਆਪਣੇ ਰਗੜਾ ਲਾ ਕੇ ਆਪ ਪੀ ਸਕਦਾ ਵਾ, ਉਹਨੂੰ ਰਸਤ ਮਿਲ ਜਾਂਦੀ ਆ ਉੱਥੋਂ ਬਾਟਾ ਭਰ ਕੇ ਫੌਜਾਂ ਉੱਥੇ ਰਸਤ ਦੇ ਦਿੰਦੀਆਂ, ਆਪੇ ਹੀ ਰਗੜ ਕੇ ਉੱਥੇ ਪੀ ਸਕਦੇ ਆ, ਹੋਰਾਂ ਨੂੰ ਵੀ ਛਕਾ ਸਕਦੇ ਆ। ਅਤੇ ਉੱਥੇ ਤਿਆਰ ਹੁੰਦੀ ਰਹਿੰਦੀ ਆ, ਕਿਉਂਕਿ ਰਸਤਾਂ ਵਸਤਾਂ ਫ ਜਿਹੜੀ ਸੰਗਤ ਆਉਂਦੀ ਆ ਨਾ, ਉਹ ਲਿਆਉਂਦੀ ਆ, ਉੱਥੇ ਰਸਤ ਚੜ੍ਹਦੀ ਰਹਿੰਦੀ ਆ, ਫਿਰ ਉਹ ਤਿਆਰ ਕਰਦੇ ਰਹਿੰਦੇ ਆ। ਜਦ ਸੰਗਤ ਲੈ ਕੇ ਆਉਂਦੀ ਆ, ਫਿਰ ਉਹ ਸੰਗਤ ਲਈ ਤਿਆਰ ਕਰਕੇ ਵਰਤਾ ਦਿੰਦੇ ਆ ਉਹਨਾਂ 'ਚ ਹੀ।
ਜੇਕਰ ਗੱਲ ਕਰੀਏ ਬਾਬਾ ਦੀਪ ਸਿੰਘ ਜੀ ਦੀ, ਉਹਨਾਂ ਨੇ ਸ਼ੁਰੂਆਤ ਕੀਤੀ ਠੰਡੀ ਸ਼ਰਦਾਈ ਦੀ, ਕੈਸਾ ਉਹ ਪਲ ਯਾਦ ਆਉਂਦਾ ਹੋਊਗਾ, ਕੈਸਾ ਕੋਈ ਪਲ ਹੋਏਗਾ ਉਸ ਦਿਨ ਦਾ, ਜਿਵੇਂ ਜਦੋਂ ਸ਼ੁਰੂਆਤ ਹੋਈ ਹੋਣੀ ਠੰਡੀ ਸ਼ਰਦਾਈ ਦੀ?
ਜੀ। ਮੈਂ ਕਹਿੰਦਾ ਬਹੁਤ ਵਧੀਆ ਪਲ ਹੋਣੇ ਆ ਉਹ, ਅਤੇ ਕਿੰਨੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਸੀਗੀਆਂ, ਦੇਖ ਲਓ।
ਦੋ ਕੁ ਦੋ ਕੁ ਸ਼ਬਦ ਜਿਹੜੇ ਆ ਅ, ਸੁਣਾਏ ਜਾਣ।
ਇੱਕ ਮੈਂ ਤੁਹਾਨੂੰ ਇਹੀ ਕਹੂੰਗਾ, ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨਾ ਜਾਣਾ ਦੂਆ ਤੀਆ। ਸਾਨੂੰ ਸਾ- ਸਾਡੇ ਗੁਰਾਂ ਨੇ ਇਹ ਅੰਮ੍ਰਿਤ ਦੀ ਦਾਤ ਦਿੱਤੀ ਆ ਇੱਕ, ਅਤੇ ਅੰਮ੍ਰਿਤ ਦਾ ਸਾਡਾ ਫਰਜ਼ ਆ ਹਰ ਇੱਕ ਘਰ ਤੱਕ ਪਹੁੰਚਾਈਏ ਅਸੀਂ, ਕਿਉਂਕਿ ਜਦ ਤੱਕ ਇਹ ਬੰਦਾ ਛਕਦਾ ਨਹੀਂ ਉਦ ਤੱਕ ਉਹਨੂੰ ਪਤਾ ਨਹੀਂ ਚੱਲਣਾ। ਜਦੋਂ ਇਹ ਪੀਊਗਾ ਫਿਰ ਉਹਨੂੰ ਪਤਾ ਲੱਗਣਾ। ਤੁਸੀਂ ਵੀ ਹੁਣ ਅੱਜ ਛਕੀ ਆ, ਤੁਹਾਨੂੰ ਪਤਾ ਲੱਗਦਾ ਨਾ ਵੀ ਚੀਜ਼ ਕੋਈ ਛਕੀ ਆ। ਆਪਾਂ ਇਹ ਕੋਲਡ ਡਰਿੰਕ ਨੇ ਤੁਹਾਡੀ ਨੇ ਜਾਂਦੇ ਅੰਦਰ ਸਾੜ ਪਾਉਣਾ, ਇਹਨੇ ਠੰਡ ਪਾਉਣੀ ਆ।
ਨਹੀਂ, ਕੋਲਡ ਡਰਿੰਕ ਅੱਜ ਕੱਲ੍ਹ ਫੈਸ਼ਨ ਹੋ ਗਿਆ ਪੀਣ ਦਾ, ਠੀਕ ਹੈ, ਤੇ ਇਸ ਚੀਜ਼ਾਂ ਵੱਲ, ਦੇਸੀ ਚੀਜ਼ਾਂ ਵੱਲ ਲੋਕੀ ਘੱਟ ਹੀ ਆਉਂਦੇ ਨੇ।
ਜੀ, ਇਹੀ ਤਾਂ ਪੁਰਾਤਨ ਖੁਰਾਕਾਂ ਸੀ ਆਪਣੀਆਂ, ਪੁਰਾਤਨ ਜਿਹੜੇ ਬਜ਼ੁਰਗ
ਪੁਰਾਣਾ ਪੁਰਾਣਾ ਪੰਜਾਬ ਕਿਤੇ ਨਾ ਕਿਤੇ ਭੁੱਲ ਰਿਹਾ ਹਨਾ।
ਭੁੱਲ ਰਹੇ ਆ, ਭੁੱਲ ਰਹੇ ਆਪਣੇ ਭੁੱਲ ਹੀ ਗਏ। ਹਰ ਘਰ ਦੇ ਵਿੱਚ ਕੁੰਡਾ ਆਪਣਾ ਸੁਨਹਿਰਾ ਤੇ ਸਲੋਤਰ ਆਪਣੇ ਘਰੇ ਹਰੇਕ ਹੀ ਹੁੰਦਾ ਸੀਗਾ। ਕਹਿੰਦੇ ਜਿਹਦੇ ਘਰੇ ਕੁੰਡਾ ਡੰਡਾ ਹੁੰਦਾ ਨਾ, ਉਹਨਾਂ ਦੇ ਚੋਰ ਨਹੀਂ ਆਉਂਦੇ ਛੇਤੀ। ਦੂਜੀ ਗੱਲ, ਇਹ ਆਪਣੇ ਘਰੇ ਬਰਕਤ ਵੀ ਪਾਉਂਦਾ ਵਾ। ਦੂਜੀ ਗੱਲ, ਇਹਦੇ ਨਾਲ ਆਪਾਂ ਜੇ ਸਰਦਾਈਆਂ ਵੀ ਰਗੜ ਸਕਦੇ ਹਾਂ, ਹੋਰ ਕਈ ਤਰ੍ਹਾਂ ਦੀ ਚਟਨੀ ਮਸਾਲੇ ਆਪਾਂ ਕੁੰਡੇ ਡੰਡੇ ਨਾਲ ਹੀ ਤਿਆਰ ਕਰਦੇ ਸੀਗੇ। ਹੁਣ ਅੱਜ ਕੱਲ੍ਹ ਉਹ ਮਿਕਸੀਆਂ ਜਿਹੀਆਂ ਆ ਗਈਆਂ, ਉਹ 'ਚ ਹੀ ਬਸ ਉਹ ਘੁਮਾ ਦਿੰਦੇ ਆ, ਬਟਨ ਜਿਹਾ ਦੱਬਦੇ ਆ ਉਹ, ਪਰ ਉਹਦੇ ਨਾਲ ਉਹ ਉਹ ਕੁਤਰਾ ਜ਼ਰੂਰ ਕਰਦੀ ਆ, ਪਰ ਉਹ ਪੀਸ ਨਹੀਂ ਸਕਦੀ। ਜਿਹੜੀ ਚੀਜ਼ ਹੁਣ ਇਹਨਾਂ ਨੇ ਆਹ ਕਰ ਰਿਹਾ ਮੁੰਡਾ, ਇਹਦੇ ਪੱਥਰ ਨੇ ਤੇ ਲੱਕੜ ਨੇ ਨਾਲ ਚੱਲਣਾ ਵਾ। ਜਿਹੜੀ ਲੱਕੜ ਆ ਨਾ, ਲੱਕੜ ਵੀ ਨਾਲ ਨਾਲ ਇਹਦੇ ਘੁਲਦੀ ਆ ਨਿੰਮ ਦੀ। ਜਦੋਂ ਇਹ ਆਪਣੇ ਅੰਦਰ ਜਾਊਗੀ, ਉਹਨੇ ਅੰਦਰ ਵੀ ਆਪਣੇ ਤਾਕਤ ਪਹੁੰਚਾਉਣੀ ਆ, ਜਿਹੜੀ ਜਿਹੜੀ ਅੰਦਰ ਕਮੀਆਂ ਨੇ ਉਹ ਪੂਰੀਆਂ ਕਰਨੀਆਂ ਆਪਣੇ।
ਅ, ਸੋ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਹੈ ਸ਼ਰਦਾਈ ਜਿਹੜੀ ਹੈ ਤਿਆਰ ਹੋ ਰਹੀ ਹੈ, ਅ, ਰਗੜਾ ਲੱਗਿਆ ਲਾਇਆ ਜਾ ਰਿਹਾ ਹੈ ਅ, ਬਾਬਾ ਜੀ ਦੇ ਵੱਲੋਂ। ਅ, ਕਿਸ ਤਰ੍ਹਾਂ ਰਗੜਾ ਜਿਹੜਾ ਲਾ ਰਹੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਅ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅ, ਕਿੰਨੀ ਕੁ ਮਿਹਨਤ ਲੱਗਦੀ ਹੋਣੀ ਹੈ ਤੇ ਕਿੰਨਾ ਕੁ ਮਜ਼ਾ ਆਉਂਦਾ ਹੋਣਾ ਬਣਾਉਣ 'ਚ?
ਮਿਹਨਤ ਤਾਂ ਆਪ ਜੀ ਦੇਖ ਹੀ ਰਹੇ ਹੋ ਜੀ, ਬਾਕੀ ਇਹ ਮਹਾਰਾਜ ਦੀ ਕਿਰਪਾ ਹੀ ਹੈ ਜੀ, ਸੌਖਿਆ ਨਹੀਂ ਘੁਮਾਉਣਾ ਸਲੋਤਰ, ਇਹ ਮਹਾਰਾਜ ਦੀ ਕਿਰਪਾ ਕਰਨ ਤਾਂ ਹੀ ਘੁੰਮਦਾ ਜੀ। ਬਾਕੀ ਬਾਕੀ ਚੜ੍ਹਦੀ ਕਲਾ ਜੀ।
ਅ, ਬਾਬਾ ਜੀ, ਅ, ਕਿੰਨਾ ਕੁ ਟਾਈਮ ਲੱਗਦਾ ਹੋਣਾ ਸਮਾਂ ਤੇ ਕਿੰਨੀ ਕੁ ਸ਼ਰਦਾਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਵਰਤਾ ਸਕਦੇ ਹੋ?
ਸੱਤ ਵਜੇ ਨਾਲ ਜੀ, ਇਹਨੂੰ ਇੱਕ ਇੱਕ ਡੇਢ ਘੰਟਾ ਲੱਗ ਜਾਂਦਾ ਜੀ ਪ੍ਰੋਪਰ ਰਗੜਨ ਦੇ ਵਿੱਚ। ਤੇ ਮਿਹਨਤ ਤਾਂ ਚਲੋ ਮਹਾਰਾਜ ਜੀ ਕਰਵਾ ਰਹੇ ਨੇ ਜੀ, ਆਪਾਂ ਕੌਣ ਆ ਕਰਨ ਵਾਲੇ। ਤੇ ਇਹ ਤਾਂ ਬੜੀਆਂ ਵੱਡੀਆਂ ਪਾਵਰਾਂ ਜੀ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਸ- ਮਹਾਰਾਜ ਨੇ ਦਿੱਤੀਆਂ ਨੇ ਖਾਲਸੇ ਪੰਥ ਨੂੰ। ਕਹਿੰਦੇ ਸੋਟਾ ਸੁਨਹਿਰਾ ਖੜਕੇ, ਵੈਰੀ ਦਾ ਦਿਲ ਧੜਕੇ, ਛਿਆਨਵੇਂ ਕਰੋੜ ਖਾਲਸਾ ਆਊਗਾ ਚੜ੍ਹ ਕੇ, ਲੰਡੇ ਬੁੱਚੇ ਨੂੰ ਲੈ ਜੂ ਫੜ ਕੇ, ਜਿਹੜਾ ਆਊਗਾ ਚੜ੍ਹ ਕੇ ਜਾਊਗਾ ਝੜ ਕੇ, ਗੱਜ ਕੇ ਜੈਕਾਰੇ ਜਾਵੇ ਨਿਹਾਲੋ ਜਾਵੇ, ਬਾਬਾ ਦੀਪ ਸਿੰਘ ਜੀ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਬਾਬਾ ਜੀ, ਇਹ ਸੋਟੇ ਸੁਨਹਿਰੇ, ਇਹ ਜਿਹੜੀਆਂ ਆਪਾਂ ਨੂੰ ਬਦਾਮਾਂ ਦੇ ਰਗੜੇ ਦਿੱਤੇ ਸੀ ਮਹਾਰਾਜ ਨੇ, ਇਹਨਾਂ ਦੇ ਸਿਰ ਤੇ ਹੀ ਦੇਖ ਲਓ ਜੀ ਕਿੱਡੇ ਕਿੱਡੇ ਮੁਗਲ ਸੀਗੇ, ਸੱਤ ਸੱਤ ਅੱਠ ਅੱਠ ਫੁੱਟੇ, ਜਿਹੜੇ ਪੂਰਾ ਪੂਰਾ ਤੁੰਬਾ ਕੱਲਾ ਕੱਲਾ ਬੰਦਾ ਖਾ ਜਾਂਦਾ ਸੀ, ਉਹ ਦੇਖ ਲਓ ਉਹਨਾਂ ਨੂੰ ਭਾਜੜਾਂ ਪਾਤੀਆਂ ਸਿੰਘਾਂ ਨੇ, ਇੱਕ ਵਾਰੀ ਨਸ਼ਟ ਕਰਤਾ ਉਹਨਾਂ ਦਾ ਸਾਰਾ ਰਾਜ ਤਬਾਹ ਕਰਤਾ। ਉਹ ਇਹ ਮਹਾਰਾਜ ਨੇ ਇਹ ਪਾਵਰਾਂ ਸਾਨੂੰ ਦਿੱਤੀਆਂ ਨੇ ਜੀ, ਇੱਕ ਗੁਰਬਾਣੀ ਤੇ ਨਾਲ ਇਹ ਜਿਹੜੀਆਂ ਦੇਗਾਂ ਨੇ, ਸ਼ਹੀਦੀ ਦੇਗਾਂ ਨੇ, ਸ਼ਰਦਾਈਆਂ ਨੇ, ਇਹ ਇਹਨਾਂ ਵਰਗੀ ਡਾਈਟ ਨਹੀਂ ਹੈਗੀ ਜੀ ਕੋਈ ਦੁਨੀਆ ਤੇ। ਹੁਣ ਆਹ ਜਿੰਮ ਵਾਲੇ ਸਾਰੇ ਮੁੰਡੇ ਜਿਹੜਾ ਸਾਹਮਣੇ ਬਿਲਕੁਲ ਜਿੰਮ ਵਾ ਆਪਣੇ, ਸਾਰੇ ਮੁੰਡੇ ਆਪਣੇ ਕੋਲ ਆ ਕੇ ਹੁਣ ਛਕਦੇ ਨੇ। ਤੇ ਉਹ ਕਹਿੰਦੇ ਜੀ ਆਪਣੇ ਮੂੰਹੋਂ ਕਹਿੰਦੇ ਨੇ ਕਿ ਡੱਬਿਆਂ ਡੁੱਬਿਆਂ 'ਚ ਤਾਂ ਬਾਬਾ ਜੀ ਓਨੇ ਸਾਨੂੰ ਪਾਵਰ ਨਹੀਂ ਮਿਲਦੀ ਜਿੰਨੀ ਇਹ ਚੀਜ਼ ਤੋਂ ਪਾਵਰ ਮਿਲਦੀ।
ਨਹੀਂ, ਅ, ਸਕੂਨ, ਅ, ਇੱਕ ਸਕੂਨ ਟਾਈਪ ਵੀ ਫੀਲ ਹੁੰਦਾ ਨਾ, ਬਾਬਾ ਦੀਪ ਸਿੰਘ ਜੀ ਕੋਲ ਨੇ, ਬਿਲਕੁਲ ਤੁਹਾਡੇ ਕੋਲ ਨੇ। ਇਹ ਇੱਕ ਇੱਕ ਤਰ੍ਹਾਂ ਦਾ ਇਹ ਨਹੀਂ ਮਹਿਸੂਸ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਸਾਡੇ ਨਾਲ ਨੇ?
ਜੀ, ਉਹ ਤਾਂ ਸਦਾ ਅੰਗ ਸੰਗੇ ਨੇ ਜੀ। ਹਾਂਜੀ, ਉਹ ਤਾਂ ਸਦਾ ਹੀ ਅੰਗ ਸੰਗ ਨੇ ਆਪਣੀਆਂ ਫੌਜਾਂ ਦੇ ਮਹਾਰਾਜ ਤਾਂ, ਬਾਕੀ ਉਹਨਾਂ ਦੇ ਹੀ ਰੰਗ 'ਚ ਰਹੀਦਾ ਜੀ ਹਮੇਸ਼ਾ। ਹਾਂਜੀ, ਜੇ ਬਾਣਾ ਪਾਇਆ ਤੇ ਮਹਾਰਾਜ ਦੇ ਰੰਗ ਦਾ ਹੀ।
ਕਹਿੰਦੇ ਨਾ ਕਿ ਅ, ਇੱਕ ਪਿਓ ਇੱਕ ਆਪਣੇ ਪੁੱਤਰ ਨੂੰ ਦੂਰ ਨਹੀਂ ਹੋਣ ਦਿੰਦਾ।
ਜੀ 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 ਇਹ
ਕੋਈ ਕੋਈ ਕਾਰਨ ਨਹੀਂ ਹੋਏਗਾ ਇੱਥੇ ਅ, ਖੜਨ ਦਾ, ਰਹਿਣ ਦਾ, ਸ਼ਰਦਾਈ ਲਾਉਣ ਦਾ।
ਜੀ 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 ਇਹ ਕਾਰਨ ਤਾਂ ਹੁਣ ਮਹਾਰਾਜ ਜੀ ਬਣਾਉਂਦੇ ਨੇ ਜੀ ਕਾਰਨ। ਹਾਂਜੀ, ਉਹਨਾਂ ਦੀ ਲਾਤੀ ਜਿੱਥੇ ਡਿਊਟੀ ਤੇ ਜਿੱਥੇ ਤਾਇਨਾਤ ਕਰ ਦੇਣਗੇ ਉੱਥੇ ਖੜ੍ਹੇ ਆ ਜੀ, ਤਿਆਰ ਬਰ ਤਿਆਰ।
ਖਿਆਲ ਕਿੱਦਾਂ ਆਇਆ ਸ਼ਰਦਾਈ ਲਾਉਣ ਦਾ?
ਖਿਆਲ ਸਾਡੇ ਜਥੇਦਾਰ ਸਾਹਿਬ ਨੇ ਡਿਊਟੀ ਲਾਈ ਹੈ ਜੀ ਆਪਣੀ। ਬਾਕੀ ਇਹ ਤਾਂ ਸਾਡਾ ਰੋਜ਼ ਦਾ ਹੀ ਨਿਯਮ ਹੀ ਆ, ਸਾਡੀ ਸੇਵਾ ਹੀ ਆ ਕਿ ਜਿਹੜਾ ਅਸੀਂ ਸ਼ਰਦਾਈਆਂ ਰਗੜਨੀਆਂ।
ਅ, ਕਿੰਨੇ ਕੁ ਸਾਲ ਹੋ ਗਏ ਸ਼ਰਦਾਈ ਲਾਉਂਦੇ ਨੂੰ?
ਬਾਬਾ ਜੀ, ਇਹ ਜਿਹੜੀਆਂ ਦੇਗਾਂ ਨੇ ਇਹ ਤਾਂ ਅਸੀਂ ਰੋਜ਼ ਹੀ ਰਗੜਦੇ ਹਾਂ ਜੀ। ਹੁਣ ਤਾਂ ਚਲੋ ਆਪਾਂ ਇਹ ਆਪਣੀ ਕਿਰਤ ਹੋ ਗਈ, ਪਹਿਲਾਂ ਉੱਦਾਂ ਆਪਣੀ ਸੇਵਾ ਵੀ ਇਸ ਚੀਜ਼ 'ਤੇ ਹੀ ਚੱਲਦੀ ਸੀਗੀ ਜੀ, ਹੁਣ ਤਾਂ ਆਪਣੀ ਕਿਰਤ ਬਣ ਗਈ ਇਹ ਚੀਜ਼। ਪਰ ਇਹ ਤਾਂ ਡੇਲੀ ਰੂਟੀਨ ਦੇ ਵਿੱਚ ਹੀ ਆ ਕਿ ਰਗੜਾ ਤਾਂ ਅਸੀਂ ਇੱਕ ਨਾ ਇੱਕ ਰੋਜ਼ ਲਾਉਣਾ ਹੀ ਲਾਉਣਾ ਵਾ।
ਕਿੰਨੇ ਕਿੰਨਾ ਅ, ਕਿੰਨੇ ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਅਸੀਂ ਸਵੇਰੇ ਦਸ ਵਜੇ ਤੋਂ ਰਾਤੀ ਦਸ ਵਜੇ ਤੱਕ ਹੁੰਦਾ ਜੀ ਆਪਣਾ ਮੋਰਚਾ। ਬਾਕੀ ਮਹਾਰਾਜ ਕਿਰਪਾ ਕਰਨ ਆਪਾਂ ਹੋਰ ਟਾਈਮ ਨਾਲ ਵੀ ਕਰ ਸਕਦੇ ਹਾਂ ਜੀ। ਹਾਂਜੀ।
ਸੋ ਇੱਥੇ ਜਿਹੜੇ ਨੇ ਅ, ਗਾਹਕ ਵੀ ਜਿਹੜੇ ਨੇ ਇੱਥੇ ਆਉਂਦੇ ਨੇ, ਉਹ ਵੀ ਬੜੇ ਅ, ਖੁਸ਼ ਹੁੰਦੇ ਨੇ ਇਹ ਸ਼ਰਦਾਈ ਪੀ ਕੇ। ਉਹਨਾਂ ਦੀ ਵੀ ਜਿਹੜੀ ਹੈ ਆਤਮਾ ਨੂੰ ਅ, ਸ਼ਾਂਤੀ ਮਿਲਦੀ ਹੈ ਅ, ਸ਼ਰਦਾਈ ਲਾਉਂਦੇ। ਤੁਸੀਂ ਦੇਖ ਸਕਦੇ ਹੋ ਅ, ਕਿਸ ਤਰ੍ਹਾਂ ਜਿਹੜਾ ਰਗੜਾ ਅ, ਲੱਗ ਰਿਹਾ ਵੈ।
ਸੋ ਇਹ ਸੀਗਾ ਠੰਡੀ ਸ਼ਰਦਾਈ ਦਾ ਤਸਵੀਰਾਂ ਦੇਖੀਆਂ ਤੁਸੀਂ ਅ, ਕਿਸ ਤਰ੍ਹਾਂ ਠੰਡੀ ਸ਼ਰਦਾਈ ਜਿਹੜੀ ਹੈ ਬਣਾਈ ਜਾਂਦੀ ਹੈ। ਤੇ ਹੋਰ ਇਦਾਂ ਦੇ ਵੀਡੀਓ ਦੇਖਣ ਦੇ ਲਈ ਜੁੜੇ ਰਹੋ Ludhiana Live ਦੇ ਨਾਲ।